ਹੁਣ ਵੀ ਬਹੁਤ ਬੰਦੇ ਇਦਾਂ ਦੇ ਨੇ ਜਿਨ੍ਹਾਂ ਨੂੰ ਅਸੀਂ ਇਹ ਸਮਝੀ ਬੈਠੇ ਆਂ ਵੀ ਇਹ ਮੇਰੇ ਹੀ ਨੇ। ਤਾਂ ਸਾਡੀ ਜ਼ਿੰਦਗੀ 'ਚ ਹੈਗੇ ਨੇ ਇਦਾਂ ਦੇ, ਹੁਣ ਵੀ ਨੇ, ਮੇਰੇ ਹੀ ਨੇ, ਮੇਰੇ ਹੀ ਨੇ, ਆਪਣੇ ਹੀ ਨੇ, ਪਰ ਉਹ ਤੁਹਾਡੀਆਂ ਹੀ ਜੜ੍ਹਾਂ ਵੱਢ ਰਹੇ ਹੁੰਦੇ ਨੇ ਉਸੇ ਟਾਈਮ ਦੇ ਉੱਤੇ। ਪਰ ਜਿੰਨਾ ਟਾਈਮ ਲੰਘਦਾ ਬੰਦਾ ਆਪਣੇ ਆਪ 'ਚ ਹੀ ਸ਼ਾਂਤ ਰਹਿੰਦਾ ਵੀ ਮੇਰੇ ਹੀ ਨੇ, ਮੇਰੇ ਹੀ ਨੇ, ਮੇਰੇ ਹੀ ਨੇ। ਉਹ ਤੇ ਉਦੋਂ ਪਤਾ ਲੱਗਦਾ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਡੰਗ ਜਾਂਦੇ। ਬੁਰੇ ਭਲੇ ਦੀ ਕੋਈ ਨਹੀਂ ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ।
ਵੱਟ ਜਾ
ਚੱਕਰ ਭਾਵੀ ਦਾ ਜਿਨ੍ਹਾਂ ਦੇ ਪਿਆ ਸਿਰ ਤੇ, ਅੰਮ੍ਰਿਤ ਸਮਝ ਕੇ ਜ਼ਹਿਰ ਨੂੰ ਚੱਟ ਜਾਂਦੇ। ਮਰਨਾ ਯਾਦ ਹੈ ਜਿਨ੍ਹਾਂ ਦੇ ਸਾਈਂ ਲੋਕਾ, ਲਾਹਾ ਇਸ ਜਹਾਨ ਚੋਂ
ਖੱਟ ਜਾਂਦੇ।
ਹੁਣ ਮੈਨੂੰ ਗੱਲ ਦੱਸੋ, ਅਸੀਂ ਸੋਚ ਕੇ ਬੈਠੇ ਸੀ ਵੀ ਬੰਦਾ ਮੇਰਾ ਹੈ, ਦਸ ਸਾਲ ਲੰਘ ਗਏ।